ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ ਹਾਂ ਓਰੀਜਨਲ ਪੀਸਿਸ ਜੋ ਆਪਣੇ ਕਾਰਖਾਨੇ 'ਚ ਬਣ ਰਹੇ ਹੈ, ਕਿਉਂਕਿ ਔਨ ਡਿਮਾਂਡ ਬਹੁਤ ਸਾਰੇ ਮੈਸੇਜ ਆ ਰਹੇ ਸੀ ਵੀ ਦੀਦੀ, ਓਰੀਜਨਲ ਦੇ ਵਿੱਚ ਇਹੋ ਜਿਹਾ ਇਹ ਪੀਸ ਕਿਵੇਂ ਦਾ ਲੱਗਦਾ ਹੈ, ਕਿਵੇਂ ਦਾ ਬਣਦਾ ਹੈ। ਤਾਂ ਲਓ ਜੀ, ਕੋਸ਼ਿਸ਼ ਕਰਾਂਗੇ ਵੀ ਜੋ ਵੀ ਡਿਜ਼ਾਈਨ ਆਪਣੇ ਕੋਲ ਬਣ ਕੇ ਆਇਆ ਕਰਨ, ਤੁਹਾਨੂੰ ਉਹਨਾਂ ਦੀ ਓਰੀਜਨਲ ਪਿਕ ਦੇ ਦਿਆ ਕਰੀਏ। ਅੱਜ ਮੈਂ ਵਰਕਸ਼ਾਪ ਦੇ ਵਿੱਚ, ਮੈਂ ਕਿਹਾ ਨਾਲੇ ਤੁਹਾਨੂੰ ਵਿਜ਼ਿਟ ਕਰਾ ਦਈਏ ਵਰਕਸ਼ਾਪ ਦੇ ਵਿੱਚ ਤੇ ਨਾਲ ਹੀ ਤੁਹਾਨੂੰ ਸਾਰੇ ਪੀਸਿਸ ਦੀ ਓਰੀਜਨਲ। ਇਹ ਘੇਰਾ ਰੈਡੀ ਹੋ ਰਿਹਾ ਜੀ, like same as a video ਔਰ ਪਿਕ, ਪ੍ਰੋਪਰ ਕੱਟ ਪਾਈਪ ਔਰ ਪੈਚ ਲਗਾ ਕੇ ਵਾਈਟ ਪਰਲ ਦਾ ਸਾਰਾ ਕੰਮ। ਨਾਲ ਹੀ ਇਹਦੀਆਂ ਆਰਮਸ ਰੈਡੀ ਹੋ ਰਹੀਆਂ, ਬਹੁਤ ਪਿਆਰੀਆਂ ਆਰਮਸ ਰੈਡੀ ਹੋ ਰਹੀਆਂ, ਬਹੁਤ ਫਿਨਿਸ਼ਿੰਗ ਦੇ ਨਾਲ। ਦੇਖੋ, ਕਾਰੀਗਰ ਵੀਰ ਕੰਮ ਕਰ ਰਹੇ ਨੇ ਆਪਣੇ। ਔਰ ਬਾਟਮ ਇਹਦੀ ਹਲੇ ਬਣਨੀ ਹੈ, ਤਾਂ ਸੇਮ ਐਜ਼ ਹੀ ਬਾਟਮ ਬਣੇਗੀ, ਲਾਈਕ ਬਾਜੂ ਵਾਲਾ ਜਿਹੜਾ ਫੁੱਲ ਆ ਉਹ ਬਾਟਮ ਤੇ ਆਂਦਾ। ਕਲਰ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਵੈਸੇ ਵੀ ਆਪਣੇ ਕੋਲ ਇਹਦੇ ਚ ਨੀਅਰ ਅਬਾਊਟ 25 ਤੋਂ 30 ਕਲਰ ਤਾਂ ਰੈਡੀ ਹੋ ਹੀ ਰਹੇ ਆ, ਤੇ ਤੁਸੀਂ ਅਗਰ ਆਪਣੀ ਮਨਪਸੰਦ ਦਾ ਕਲਰ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਆਲ ਓਵਰ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਹੋ ਸਕਦਾ। ਆਪਣੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ। ਅਗਰ ਤੁਸੀਂ ਕੋਈ ਆਪਣੀ ਪਿਕ ਲੈ ਕੇ ਆਉਂਦੇ ਹੋ ਤਾਂ ਉਹ ਵੀ ਪੀਸਿਸ ਆਪਾਂ ਰੈਡੀ ਕਰਕੇ ਦੇਵਾਂਗੇ ਜੀ। Thank you.